ਹੁਣ ਕੀ ਆਖਾਂ ਰਾਤ ਆਪਣੇ ਭਰਾ ਨਾਲ ਕੀ ਕੁਝ ਹੋਇਆ। ਮੱਖਣ ਸੰਧੂ ਦੀ ਗੱਡੀ ਜਿਹੜੀ ਉਹ ਨਹਿਰ ਦੇ ਵਿੱਚ ਡਿੱਗੀ ਹੈ, ਗੋਪੀ ਤੇਜਾ ਸਿੰਘ ਵਾਲੇ ਦੇ ਕਾਫੀ ਸੱਟ ਲੱਗ ਗਈ ਹੈ। ਹੱਥ ਬੰਨ੍ਹ ਕੇ ਬੇਨਤੀ ਹੈ ਪਲੇਅਰਾਂ ਨੂੰ ਥੋੜਾ ਜਿਹਾ ਆਪਾਂ ਫੋਕਸ ਕਰੀਏ ਸਮੇਂ ਦੇ ਉੱਪਰ। ਜਲਦੀ ਤੋਂ ਜਲਦੀ ਰਹਿੰਦੇ ਪਲੇਅਰ ਗਰਾਊਂਡ 'ਚ ਆਉਣ। ਜੇਠੂ ਕੇ ਤੇ ਦਿੜਬਾ, ਜੇਠੂ ਕੇ ਤੇ ਦਿੜਬਾ।
ਉਧਰ ਜੇਠੂ ਕੇ ਤੇ ਦਿੜਬਾ, ਜੱਗੀ bhadaur ਬਾਈ, ਨਵ ਆਸਟ੍ਰੇਲੀਆ, ਸਤਵੰਤ ਆਸਟ੍ਰੇਲੀਆ ਸਾਡਾ ਵੱਡਾ ਭਰਾ, ਜੱਸੀ ਆਸਟ੍ਰੇਲੀਆ, ਜੱਸਾ ਬੁੱਟਰ ਤੇ ਪੀਤੀ ਮਨੀਲਾ, ਸਾਰੇ ਵੀਰਾਂ ਦੇ ਬਹੁਤ ਵੱਡੇ ਯੋਗਦਾਨ ਹੈ। ਸਤਵੰਤੇ ਹੁਰੀ ਕਹਿੰਦੇ ਆਸਟ੍ਰੇਲੀਆ ਦੇ ਪਰਥ ਸ਼ਹਿਰ ਦੇ ਵਿੱਚ ਬੈਠੇ live ਆਨੰਦ ਮਾਣਦੇ ਹੋਣਗੇ। ਵੱਡੇ ਭਰਾ ਨੇ, ਹਮੇਸ਼ਾ ਮਾਣ ਹੈ ਇਹਨਾਂ ਭਰਾਵਾਂ ਤੇ, ਹਰਪ੍ਰੀਤ ਝੋਟੇ ਹੋਣਾ ਦਾ। ਸਾਰੇ ਵੀਰ ਬਾਈ ਜੱਗੀ ਦੇ ਨਾਲ ਜਿੰਨੇ ਵੀ ਸਾਰੀ ਸਮੁੱਚੀ ਟੀਮ ਆ, ਸਾਰਿਆਂ ਦਾ ਧੰਨਵਾਦ। ਲਓ ਮੈਚ ਸ਼ੁਰੂ ਕਰਾ ਦਈਏ ਆਪਾਂ ਜਲਦੀ ਦੇ ਨਾਲ।
ਆਓ ਸਾਹਮਣੇ ਕਹਿੰਦੇ ਕਬੱਡੀ ਪੈਣ ਲੱਗੀ ਆ ਮੇਰੇ ਮਿੱਤਰੋ। ਮੈਂ ਜੀਵਨ ਬਾਈ ਨੂੰ ਪੁੱਛਿਆ ਵੀ ਸਾਰਾ ਜ਼ੋਰ ਜਿਉਣ ਵਾਲੇ ਦੀ ਟੀਮ ਤੇ ਲਾ ਪਾ, ਓਏ ਕਹਿੰਦਾ ਆਪਣੇ ਵਾਲੇ ਜਗਦੀਪ ਦੇ ਸਹੁਰਿਆਂ ਦਾ ਪਿੰਡ ਹੈ। ਗੱਲਾਂ ਲੱਗਣਗੀਆਂ ਟਿਕਾਣੇ। ਜਗਦੀਪ ਬਾਈ ਹੁਣਿਆਂ ਵੀ ਕਹਿੰਦੇ, ਜੀਵਨ ਹੁਣਿਆਂ ਵੀ, ਨਹਿਰੂ ਭਲੂਰ ਹੁਣਿਆਂ ਦੀ, ਉਧਰ ਕਹਿੰਦੇ ਮੁੱਦਕੀ ਵਾਲੇ ਅਰਸ਼ ਦੀ, ਤੇ ਨਾਲ ਕਹਿੰਦੇ ਜਿਉਣ ਵਾਲੀ ਸੁੱਖੇ ਉਹਨਾਂ ਦੀ। ਇਹ ਵੱਡੀ ਖੇਡ ਕਲੱਬ ਖੇਡਦੀ ਆ। ਆ ਬੁਰੀਏ ਕਹਿੰਦੇ ਸੀਸਰ ਵਾਲਾ ਪਾ ਕਬੱਡੀ ਨੰਬਰ ਜੋੜ ਗਿਆ ਓਏ ਗੁਰਦਾਸਪੁਰੀਆ ਸੁੱਖਾ।
ਲਓ ਸੁੱਖਾ ਮੱਗਾ ਅਗਲੀ ਰੇਡ ਪਾ ਰਿਹਾ ਮੇਰੇ ਵੀਰੋ। ਰੁਪਿੰਦਰ ਜੀ, ਅੱਜ ਤੋਂ ਤੀਹ ਸਾਲ ਪਹਿਲਾਂ ਪੰਜਾਬੀ ਫਿਲਮਾਂ ਦੇ ਵਿੱਚ ਸੁੱਖਾ, ਜੱਗਾ ਤੇ ਛਿੰਦਾ ਇਹ ਨਾਮ ਬੜੇ ਪ੍ਰਸਿੱਧ ਰਹੇ ਆ। ਅਚਰਵਾਲੀਆ ਛਿੰਦਾ ਵੀ ਸਾਡਾ ਬਾਈ ਪੁੱਜਿਆ ਹੋਇਆ ਤੇ ਨਾਲ ਕਹਿੰਦੇ ਬਲਜਿੰਦਰ ਲਤਾਲਾ ਜੀ, ਉਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਹੈ। ਲਓ ਖੇਡ ਮੈਦਾਨ ਦੇ ਵਿੱਚ ਸੁੱਖਾ ਮੱਗਾ ਕਬੱਡੀ ਪਾ ਰਿਹਾ। ਇੱਕ ਕੰਨੀ ਤੇ ਕਬੱਡੀ ਦਾ ਪ੍ਰਿੰਸ ਹੈ ਔਰ ਦੂਸਰੀ ਕੰਨੀ ਤੇ ਕਹਿੰਦੇ ਡੱਗੋ ਵਾਲਾ ਸ਼ਰਨਾ ਹੈ ਮੇਰੇ ਵੀਰੋ। ਟਰੈਕਟਰਾਂ ਦਾ, ਬੁਲਟਾਂ ਦਾ, ਘੋੜਿਆਂ ਦਾ ਜੇਤੂ ਆ। ਪਰ ਇਧਰ ਇੱਕ ਪਾਸੇ ਸੁੱਖਾ ਮੱਗਾ ਤੇ ਦੂਜੇ ਪਾਸੇ ਆ ਆ ਟੱਚ ਤੇ ਆ ਜੱਫੇ ਆ ਖੇਡ ਮੇਲਾ ਬਣਾਉਂਦੀ ਹੈ ਮੇਰੇ ਵੀਰੋ। ਪਰ ਪੁਆਇੰਟ
ਆਓ ਸਾਹਮਣੇ, ਆਓ ਸਾਹਮਣੇ ਬੀਨੂ ਢਿੱਲੋਂ ਦੇ ਕਹਿਣ ਅੱਗੂ ਉਹ ਕੱਬਾ ਝਾਕਦਾ ਉਹਦੇ ਵੱਲੇ। ਆਓ ਸਾਹਮਣੇ ਕਹਿੰਦੇ ਆਓ ਕੱਬਾ ਝਾਕਦਾ। ਹੈਲੋ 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 ਮਾਸਟਰ ਜੀ, ਵੱਡੀ ਸਾਊਂਡ ਵੱਡੇ ਭਰਾ ਦੇ। ਲੈ ਵੀ ਬਿੱਟੂ ਆਓ ਨੌਜਵਾਨ।
ਲਓ ਸਾਹਮਣੇ ਪਈ ਹੋਈ ਰੇਡ, ਸਿੱਖ ਸਰਦਾਰ ਗੱਭਰੂ ਦੇ ਨਾਲ ਮੁਕਾਬਲਾ। ਹੋ ਬੱਲੇ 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 ਕਿ ਜਦੋਂ ਮੌਤ ਆਊ ਮੂਹਰੇ ਆਊ ਤੇਰਾ ਖਾਲਸਾ, ਲੱਖਾਂ ਚੋਂ ਪਹਿਚਾਣਿਆ ਏ ਜਾਊ ਤੇਰਾ ਖਾਲਸਾ, ਜਦੋਂ ਮੌਤ ਆਊ ਮੂਹਰੇ ਆਊ ਤੇਰਾ ਖਾਲਸਾ। ਬਿੱਲਾ ਜਾਲ ਕਬੱਡੀ ਪਾ ਰਿਹਾ ਔਰ ਦੇਖਦਾ ਵੀ ਸਾਹਮਣੇ ਧੂੜ ਵਾਲੇ ਨੇ ਫੈਸਲਾ ਐਨ ਨਰਾਲਾ ਤੇ ਅਟਲ ਕਰ ਦਿੱਤਾ bhadaur ਦੇ ਗਰਾਊਂਡ ਅੰਦਰ ਵੀ ਪੁਆਇੰਟ ਧਾਵੀ ਦਾ, ਪੁਆਇੰਟ ਬਿੱਲੇ ਦਾ। ਲੈ ਵੀ ਅਮਰੀਕ ਪੱਟੇ ਬਾਈ, ਕਰਦੇ ਗੱਲ ਪਈ ਹੋਈ ਰੇਡ ਤੇ ਬਾਈ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ। ਇਹ ਕਿਤੇ ਪੂਰੀਆਂ ਸੀਸਰ ਵਾਲਾ ਮੇਰੇ ਮਿੱਤਰੋ। ਆਓ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਚਾਰੇ ਕਹਿੰਦੇ ਤਿਆਰ ਬਰ ਤਿਆਰ ਨੇ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ, ਕੌਣ ਨੰਬਰ ਜੋੜੂ ਆਪਣੀ ਟੀਮ ਦੇ ਲਈ। ਉਹ ਪੜਾਕੇ ਪੜਾਕੇ ਹੈਲੋ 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 ਬਾਈ ਯਾਰ, ਸੈੱਟ ਕਰ ਭਰਾ ਬਣ ਕੇ ਯਾਰ, ਬਾਈ ਹੋ ਤੂੰ।
ਲਓ ਸਾਹਮਣੇ ਪੁਆਇੰਟ। ਲੈ ਵੀ ਸਾਊਂਡ ਵਾਲਿਆ, ਲੈ ਵੀ ਸਾਊਂਡ ਵਾਲਿਆ, ਆਹੀ ਦੋ ਕੁ ਘੰਟੇ ਆਨੰਦ ਮਾਣਨਾ ਦੁਨੀਆ ਨੇ। ਲੋ ਪਾਈ ਹੋਈ ਰੇਡ, ਪਰ ਦੁੱਗਾ ਵਾਲੇ ਦੇ ਨਾਲ ਮੁਕਾਬਲਾ। ਛੋਟਾ ਨਾਥ ਹੈ ਮੇਰੇ ਵੀਰੋ, ਪਰ ਪੁਆਇੰਟ ਕਹਿੰਦੇ ਇਸ ਵੇਲੇ ਛੋਟੇ ਨਾਥ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਅਮਰੀਕ ਬਾਈ ਦਿੜਬਾ ਮੰਡੀ ਦੇ ਜੇਠੂ ਕੇ।
ਦੋਨੇ ਟੀਮਾਂ ਗਰਾਊਂਡ ਦੇ ਵਿੱਚ ਪੁੱਜ ਜਾਣ। ਆਹ ਕਿਵੇਂ ਜਗਦੀਪ ਢਿੱਲੋਂ ਹੋਣਿਆਂ ਦੀ ਵੱਡੀ ਖੇਡ ਕਲੱਬ ਖੇਡਦੀ ਆ। ਆਓ ਕਿਵੇਂ ਪੱਟੇ ਵੱਲ ਮੇਰੇ ਮਿੱਤਰੋ, ਇਹ ਪਰ ਕਹਿੰਦੇ ਕੀਤੀ ਟਰਾਈ, ਲੱਗਦਾ ਜ਼ੋਰ। ਆਓ ਜਗਮਾਲ ਵਾਲੀ ਪਿੰਡ ਦਾ ਕਹਿੰਦੇ ਬੂਰਾ, ਆਓ ਟਰਾਈ ਕਰਦਾ, ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ।
ਅਗਲੀ ਰੇਡ ਕਹਿੰਦੇ ਸੁੱਖਾ ਮੱਗਾ ਖੇਡ ਕਬੱਡੀ ਮੈਦਾਨ ਦੇ ਅੰਦਰ ਪਾਉਣ ਦੇ ਲਈ ਵਧਿਆ ਹੋਇਆ। ਪਰ ਤੋਂ ਕਹਿੰਦੇ ਤੀਹ ਸਾਲ ਪਹਿਲਾਂ ਬਲਵਿੰਦਰ ਫਿੱਡੇ ਹੁਣਾਂ ਨੇ, ਰਾਣੇ ਵੰਝ ਹੁਣਾਂ ਨੇ ਵੀ ਆਹ ਗਰਾਊਂਡਾਂ ਦੇ ਵਿੱਚ ਕਬੱਡੀਆਂ ਪਾਈਆਂ ਹੋਈਆਂ, ਜੱਫੇ ਲਾਏ ਹੋਏ ਆ, ਪਰ ਅੱਜ ਦੇ ਸਟਾਰ ਪੁੱਜੇ ਹੋਏ ਆ। ਤੀਹ january ਦਾ ਮੇਰੇ ਵੀਰੋ ਦਿਨ ਤੇ ਦੁਨੀਆ ਇੰਤਜ਼ਾਰ ਕਰਦੀ ਸੀ bhadaur ਦੇ ਮੇਲੇ ਦਾ। ਲਓ ਸਾਹਮਣੇ ਡੱਗੋ ਵਾਲੇ ਸ਼ਰਨੇ ਦੇ ਨਾਲ ਮੁਕਾਬਲਾ, ਪਰ ਪੁਆਇੰਟ ਸੁੱਖਾ ਮੱਗਾ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ। ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਤੇ ਅਮਰੀਕ ਖੋਸੇ ਕੋਟਲੇ ਦੀ ਧਰਤੀ ਤੋਂ ਸਾਡਾ ਵੱਡਾ ਬਾਈ bhadaur ਦੀ ਗਰਾਊਂਡ ਦੇ ਵਿੱਚ ਗੱਲ ਕਰੇਗਾ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ ਜੇਠੂ ਕੇ ਤੇ ਨਾਲ ਕਹਿੰਦੇ ਦਿੜਬੇ ਨੂੰ ਬੇਨਤੀ ਕਰਦੇ
ਜੇਠੂ ਕੇ ਤੇ ਦਿੜਬਾ। ਲੈ ਵੀ ਸਾਊਂਡ ਵਾਲੇ ਬਾਈ ਬਾਰ-ਬਾਰ ਆਹ ਬੇਨਤੀ ਵੀ ਕਰਦੇ ਸੀ, ਚੰਗੇ ਨਹੀਂ ਲੱਗ ਰਹੇ, ਤੂੰ ਬਾਈ ਆ ਵੱਡਾ। ਲਾਓ
ਨਾ ਨਾ, ਉਹ ਵੀਰ ਦੱਸ ਗਿਆ ਮਜਬੂਰੀ ਹੈ। ਉਹ ਕਹਿੰਦਾ ਬਾਈ ਤੇਰਾ ਸੰਗ ਹੀ ਬਾਹਲਾ ਵੱਡਾ ਹੈ। ਉਹ ਕਹਿੰਦੇ ਵੀ ਅਸੀਂ ਲਾਈਟ ਥੋੜੀ ਚੇਂਜ ਕਰਦੇ ਆ ਵੀਰ। ਉਹ ਆਈ ਕਿਹਾ ਉਹਨੇ, ਕਹਿੰਦਾ ਯਾਰ ਜ਼ੋਰ ਲਾ ਕੇ ਬੋਲਦਾ ਉਦੋਂ ਕੰਮ ਡਾਊਨ ਵੱਜਦਾ ਵੀਰ ਹੈ, ਕਿਉਂਕਿ ਸਾਊਂਡ ਬਹੁਤ ਵੱਡੀ ਹੈ, ਆਪਾਂ ਉਹਦੀ ਵੀ ਮਜਬੂਰੀ ਸਮਝਦੇ ਆ। ਆਓ ਬੱਲੇ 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 ਬੱਲੇ।
ਆਓ ਦਰਸ਼ਕ ਵੀਰੋ, ਇੱਕ ਪਾਸੇ ਖੁਸ਼ੀ ਦਿੜਬੇ ਵਾਲਾ ਕਿ ਬਿੱਟੂ ਦਾ ਹੱਥ ਪੱਕਾ, ਮੱਖਣ ਦਾ ਜੱਫਾ, ਪੱਪੂ ਦਾ ਧੱਕਾ, ਤਿੰਨੇ ਕਹਿਰ ਮਚਾਉਂਦੇ ਨੇ। ਕਾਲੂ ਦੀ ਲੋਰ ਕੰਦੇ ਦੀ ਤੋਰ। ਆਹ ਸੁਖਰਾਜ ਅੱਜ ਆਹ ਐਕਸ਼ਨ ਦੀ ਗੱਲ ਕਰਦਾ ਸੀਗਾ, ਕਹਿੰਦਾ ਮਿਹਨਤ ਕਰੋ ਤੇ ਤੁਹਾਡੀ ਮਿਹਨਤ ਰੌਲਾ ਪਾਵੇਗੀ। ਚੁੱਪ ਸ਼ਾਂਤ ਸ਼ਾਂਤ ਰਹੋ, ਤੁਹਾਡੀ ਮਿਹਨਤ ਰੌਲਾ ਪਾਵੇਗੀ। ਦਗਾਂ ਦਗਾਨ ਵਾਲੇ ਬਿੱਟੂ ਤੋਂ ਬਾਅਦ ਇਸ ਇਲਾਕੇ ਦੇ ਵਿੱਚ ਸਭ ਤੋਂ ਵੱਧ ਪਿਆਰ ਮਿਲ ਰਿਹਾ ਮੇਰੇ ਵੀਰੋ। ਉਹ ਕਹਿੰਦੇ ਦਿੜਬੇ ਵਾਲਾ ਦੁੱਗਾ ਵਾਲੇ ਖੁਸ਼ੀ ਦੀ ਗੱਲ ਹੈ। ਪੈ ਗਈ ਰੇਡ ਅਮਰੀਕ ਬਾਈ ਆਤੇ ਕਿਤੇ
ਓਏ ਇਹਦਾ ਇਹਦਾ ਕਹਿੰਦੇ ਉਧਰ ਖੁਸ਼ੀ ਦੀ ਗੱਲ ਹੈ ਤੇ ਇਹਦਾ ਕਹਿੰਦੇ ਆਹ ਹੀ ਹੱਲ ਹੈ। ਆ ਭਾਊ ਆ ਇਹ ਤੇ ਉਹ ਗੱਲ ਬਣ ਗਈ ਕਿ ਮਿੱਤਰਾਂ ਨੂੰ ਤੂੰ ਟੱਕਰੀ, ਤੈਨੂੰ ਟੱਕਰੇ ਭਰਿੰਡ ਵੱਢ ਖਾਣੇ।
ਇੱਥੇ ਰੱਖ।
ਉਹ ਬਰਾਬਰ ਦਿਆਂ ਨੂੰ ਬਰਾਬਰ ਦੇ ਟੱਕਰ ਗਏ।
ਤੂੰ ਜੋ ਵੀ ਕਰਨਾ ਕਰ ਲਾ ਵੰਜ, ਬਰਾਬਰ ਗੱਡਾਂਗੇ, ਉਹ ਗੱਲ ਬਣੀ ਪਈ ਆ। ਪਰ ਖੇਡ ਦੀ ਭਾਵਨਾ ਦੇ ਨਾਲ ਲਓ ਸਾਹਮਣੇ ਇਸ ਵੇਲੇ ਛੋਟਾ ਨਾਥ ਸਾਹਮਣੇ ਤਿਆਰ, ਚਾਰਾਂ ਦੇ ਵਿੱਚੋਂ ਕਹਿੰਦੇ ਨੌਜਵਾਨ ਡੱਗੋ ਵਾਲਾ ਸ਼ਰਨਾ ਹੈ ਮੇਰੇ ਵੀਰੋ। ਆਹ ਟੱਕਰ ਸਿਰੇ ਦੀ ਹੈ, ਆ ਦੁਨੀਆ ਸਵਾਦ ਲੈ ਰਹੀ ਆ ਉੜਦੀ ਮਾਂ ਮਿੱਟੀ ਦੀ ਧੂੜ।
ਏ ਆ ਆ ਆ
ਏ ਆ ਲਓ, ਆ ਲਓ ਜੀ, ਇਹ ਆ ਲਓ ਜੀ, ਸਵਾਦ ਆ ਗਿਆ ਮੇਰੇ,
ਆ ਟੱਪੇ ਦੇ ਕਿਸੇ ਗੱਲ ਨੂੰ ਪਏ ਆ, ਆ ਟੱਪੇ ਦੇ ਕਿਸੇ ਗੱਲ ਨੂੰ ਪਏ ਆ।
ਕਿਸੇ ਗੱਲ ਨਹੀਂ ਪਿਆ। ਕਿਆ ਬਾਤ, ਐਨ ਸਵਾਦ ਆ ਰਿਹਾ ਮੇਰੇ ਵੀਰੋ। ਸਾਰੀ ਸੰਗਤ ਨੂੰ ਕਈ ਵਾਰ ਦੇਖੀਦਾ ਵੀ ਇੱਕ ਦੋ ਤਗੜੀਆਂ ਟੀਮਾਂ ਹਰ ਖਰ ਜਾਂਦੀਆਂ ਕਈ ਵਾਰ ਤੇ ਰਸ਼ ਘੱਟ ਜਾਂਦਾ, ਪਰ bhadaur ਦੇ ਵਿੱਚ ਜਿਵੇਂ ਜਿਵੇਂ ਹਨੇਰਾ ਹੋ ਰਿਹਾ, ਇਕੱਠ ਵੱਧ ਰਿਹਾ, ਵੱਖ-ਵੱਖ ਸਾਈਡਾਂ ਤੇ ਵੱਡੀ ਗਿਣਤੀ ਹੋ ਰਹੀ ਆ। ਆਹ ਦੇਖਦਾ ਉਹ ਕੀ ਬਣ ਗਿਆ।
ਓਏ ਤਾੜੀ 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 ਤਾੜੀ, ਓਏ ਲੋਈਆਂ ਘੁੰਮ ਗਈਆਂ ਓਏ।
ਲੈ ਵੀ ਅਮਰੀਕ ਬਾਈ, ਹੁਣ ਤੇ ਸਕਰੀਨ ਵਾਲੇ ਨੇ ਸਕਰੀਨ ਵੀ ਬੰਦ ਕਰ ਦਿੱਤੀ ਹੈ, ਨਹੀਂ ਤੇ ਦਰਸ਼ਕਾਂ ਨੇ ਹਰ ਰੇਡ ਤੋਂ ਬਾਅਦ ਉਧਰ ਨਿਗਾਹ ਮਾਰਨੀ ਸੀ ਵੀ ਕਿਹੜਾ ਉੱਤੇ ਆ, ਕਿੰਨੇ ਕੁ ਦਾ ਫਰਕ ਹੈ। ਇਹ ਤੇ ਆਹ ਰੇਡ ਤੋਂ ਵੀ ਪਤਾ ਲੱਗ ਜਾਣਾ ਮੇਰੇ ਵੀਰੋ। ਲਓ ਸਾਹਮਣੇ ਸੁੱਖਾ ਮੰਗਾ ਖੇਡ ਕਬੱਡੀ ਮੈਦਾਨ ਦੇ ਵਿੱਚ ਪਈ ਹੋਈ ਰੇਡ ਤੇ ਡੱਗੋ ਵਾਲਾ ਸ਼ਰਨਾ, ਤੂੰ ਜਿਸ ਰਾਹੇ ਵੀ ਤੁਰਨਾ ਹੈ ਜਾਂ ਮੁੜਨਾ ਹੈ, ਉਸ ਮੋੜ ਤੇ ਟੱਕਰਾਂਗੇ।
ਆਓ ਸਾਹਮਣੇ ਉਸ ਮੋੜ ਤੇ ਟੱਕਰਾਂਗੇ, ਗੱਲ
ਤੂੰ ਤੂੰ ਚੜ ਚੜ ਹਾਥੀ ਜਾਂ ਚੜ ਘੋੜੇ, ਅਸੀਂ ਲਾਹ ਜੋੜੇ ਤੇ ਇੱਥੋਂ ਵੱਧ ਡੱਕਰਾਂਗੇ। ਹੀਰੇ ਤੋਂ ਮਿੱਟੀ ਬਣ ਜਾਂਗੇ ਪਰ ਹੱਥ ਨਾ ਅੱਡਾਂਗੇ। ਤੂੰ ਜੋ ਵੀ ਕਰਨਾ ਕਰ ਲਾ।
ਵੱਜ ਬਰਾਬਰ ਗੱਡਾਂਗੇ। ਲਓ ਸਾਹਮਣੇ ਕਹਿੰਦੇ ਕਬੱਡੀ ਪਈ ਹੋਈ ਹੈ, bhadaur ਵਾਲੇ ਪ੍ਰਬੰਧਕਾਂ ਦਾ ਦਿਲੋਂ ਧੰਨਵਾਦ ਹੈ। ਉਹ ਜੱਸੀ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਬੈਠਾ ਵੱਡਾ ਵੀਰ, ਆਜ਼ਾਦ ਵਾਲੇ ਕਹਿੰਦੇ ਅੱਜ ਗੱਡੀ ਦੇਣੀ ਗੁਰਮਾਲੇ ਬਿੱਲੇ ਨੂੰ। ਇਹ ਰਾਜੂ ਰਾਜੂ ਦੇ ਸੋਢੀ ਮੇਰੇ ਮਿੱਤਰੋ। ਨੰਬਰ ਕਹਿੰਦੇ ਰੇਡਰ ਵੇਸੇ ਓਏ ਦੜਬਾ ਤੇ ਜੇਠੂ ਕੇ।
ਦਿੜਬਾ ਤੇ ਜੇਠੂ ਕੇ ਦੀਆਂ ਟੀਮਾਂ ਗਰਾਊਂਡ ਦੇ ਨਾਲ ਜੁੜ ਜਾਣ, ਉਸ ਤੋਂ ਬਾਅਦ ਜਿਹੜਾ ਮੈਚ ਹੋਣਾ ਮੇਰੇ ਵੀਰੋ। ਪਰ ਪਹਿਲਾਂ ਪਈ ਹੋਈ ਰੇਡ ਤੇ ਇੱਕ ਪਾਸੇ ਕਹਿੰਦੇ ਕਬੱਡੀ ਦਾ ਪ੍ਰਿੰਸ ਦੇ ਬਿੱਲਾ ਜਾਲ। ਹੋ ਬੱਲੇ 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 ਸਵਾਦ,
ਓਏ ਬਿੱਲਿਆ ਕਰਦੇ ਇਸ਼ਾਰਾ ਸ਼ੂਰਾ, ਓਏ ਹੋਏ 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 ਓਏ ਹੋਏ ਓਏ ਆਇਆ ਸਵਾਦ।
ਆਹ ਕਿਆ ਬਾਤ, ਹਾਂ ਆਹ ਸਦਕੇ ਜਾਈਏ।
ਅੱਜ ਦਿਲ ਨੀ, ਅੱਜ ਦੁੱਖ ਟੁੱਟਣੇ ਆ, ਅੱਜ ਦਿਲ ਨੀ ਓਏ ਦੁੱਖ ਟੁੱਟਣੇ ਆ, ਅੱਜ ਦੁੱਖ ਟੁੱਟਣੇ ਆ। ਇਹ bhadaur ਦਾ ਮੇਲਾ ਚੱਲਦਾ, ਓਏ ਬੁਰੀਆ ਆ ਗਿਆ।
ਲਓ ਸਾਹਮਣੇ ਇਸ ਵੇਲੇ ਖੇਡ ਕਬੱਡੀ ਮੈਦਾਨ ਦੇ ਵਿੱਚ ਪਈ ਹੋਈ ਰੇਡ। ਲੈ ਵੀ ਦਿੜਬੇ ਵਾਲੇ ਡੈਣੀ ਬਾਈ, ਓ ਦਰਸ਼ਕ ਵੀਰੋ, ਸੱਚ ਸੱਚ
ਮੈਨੂੰ ਲੱਗਦਾ ਖੁਸ਼ੀ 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 ਆਉਂਦੇ ਪੁੱਠੇ ਸਿੱਧੇ ਜੱਟ ਨੂੰ ਖਿਆਲ, ਉਹ ਲੱਗਦਾ ਬਗਾਨੀ ਹੋਏਗੀ। ਆਉਂਦੇ ਪੁੱਠੇ ਸਿੱਧੇ ਜੱਟ ਨੂੰ ਖਿਆਲ, ਉਹ ਲੱਗਦਾ ਬਗਾਨੀ ਹੋਏਗੀ, ਉਹ ਲੱਗਦਾ।
ਓ ਦਰਸ਼ਕ ਵੀਰ ਆ ਰਿਹਾ ਸਵਾਦ, ਤਾੜੀਆਂ ਮਾਰ ਦਿਓ। ਅਮਰੀਕ ਜੀ ਮਾਫੀ ਚਾਹੁੰਦੇ ਆ, ਤਾਂ ਬਣਿਆ ਹੋਇਆ ਕਿਤੇ ਵਿੱਚ ਕੱਟ ਹੋ ਜਾਂਦਾ ਵੱਡੇ ਬਾਈਓ। ਲਓ ਪੈ ਗਈ ਰੇਡ, ਅਮਰੀਕ ਜੀ ਕਰਿਓ ਗੱਲ।
ਫਿਕਰ ਨਾ ਕਰ, ਤਾਂ ਦੇ ਪਤੰਗ ਬਣਦੇ ਆ, ਨੱਪੀ ਆ ਬਸ। ਆਓ ਸਾਹਮਣੇ, ਓਏ ਹੋਏ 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 ਹੋਏ, ਆਏ
ਉਹ bhadaur ਵਾਲਿਓ ਫਿਰ ਮੱਲ ਮੁੜ ਗਿਆ ਨਾ।
ਆਏ ਲੱਗਦਾ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਹੈ। ਓਏ ਕਹਿੰਦੇ ਸੁੱਖਾ ਮੱਗਾ ਓਏ ਆ ਗਿਆ।
ਲਓ ਸੁੱਖਾ ਮੱਗਾ ਆ ਗਿਆ। ਜਿਨ੍ਹਾਂ ਕੋਲੇ ਲੋਈਆਂ ਨਹੀਂ ਉਹ ਤੇ ਬਾਹਾਂ ਹੀ ਘੁਮਾਈ ਜਾਂਦੇ ਆ। ਰੁਪਿੰਦਰ ਜੀ, ਕਈਆਂ ਨੇ ਤਾਂ ਬਾਜੇ ਸਵੇਰੇ ਹੀ ਭੰਨ ਲਏ, ਪਰ ਇੱਧਰ ਡੱਗੋ ਵਾਲਾ ਸ਼ਰਨਾ ਤੇ ਦੂਜੇ ਪਾਸੇ ਸੁੱਖਾ ਮੱਗਾ ਮੇਰੇ ਵੀਰੋ।
ਮੈਨੂੰ ਲੱਗਦਾ ਸ਼ਰਨਿਆ ਕਹਿਣਾ ਪੈਣਾ ਕਿ ਤੇਰੇ ਪਿੰਡ ਵਿੱਚ ਯਾਰਾ ਸਾਡੀ ਓਏ ਵੋਟ ਨਾ ਰਹੀ। ਅਗਲੀ ਰੇਡ ਦੇਖਾਂਗੇ, ਉਹ ਬੁਰੀਆ ਸੀਸਰ ਵਾਲਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਹੁਣ ਕਹਿੰਦੇ ਚਾਰੇ ਪਿਆਰ ਵਰ ਪਿਆਰ ਨੇ, ਇਹਦੇ january ਚੱਲਦਾ ਓਏ ਲੀਪ ਵਾਲਾ ਤਾਂ ਫਰਵਰੀ ਐ, ਓਏ ਇਹਦੇ january ਚੱਲਦਾ ਵੀਹ january ਮੇਰੇ ਮਿੱਤਰੋ, ਉਹ bhadaur ਦਾ ਮੇਲਾ ਚੱਲਦਾ। ਬੁਰੀਆ ਸੀਸਰ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇੱਕ ਪਾਸੇ ਕਾਕਾ ਸ਼ਗਰਪੁਰੀਆ, ਇਹ ਕਹਿੰਦੇ ਸੋਨੀ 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 ਦੇ ਬੂਰੀਆ। ਕਬੱਡੀ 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 ਕਬੱਡੀ। ਓਏ
ਆ ਬਾਜੇ ਜੇ ਬਚੇ ਸੀ ਉਹ ਰੱਖੇ ਹੋਏ ਆ ਸਾਂਭ ਕੇ ਦਾ ਬਜਾ ਲਓ ਫਿਰ ਆਹੀ ਘੰਟਾ
ਪਿੱਲਾ ਓਏ ਵਾਜੇ ਵੱਜੇ ਨਹੀਂ, ਵਾਜੇ ਵੱਜਣੇ ਆ, ਦੇਖੀ ਚੱਲੋ।
ਵੱਜਣੇ ਆ। ਆ ਲੈ ਫਿਰ ਦੇਖ ਅਮਰੀਕ ਸਿਆਂ, ਵਾਜੇ ਵੱਜਣੇ ਆ, ਤੇਰੀ ਗੱਲ ਸੱਚੀ ਆ। ਹਾਂ ਵੱਜ ਗਏ ਬਾਜੇ। ਇਹ ਪੁਆਇੰਟ ਡੱਗੋ ਵਾਲੇ ਸ਼ਰਨੇ ਨੇ ਕਹਿੰਦੇ ਆਪਣੀ ਟੀਮ ਦੇ ਹਿੱਸੇ, ਜਿਉਣ ਵਾਲੇ ਦੀ ਟੀਮ ਦੇ ਹਿੱਸੇ ਜੋੜ ਦਿੱਤਾ ਮੇਰੇ ਵੀਰੋ। ਅਗਲੇ ਮੈਚ ਦੇ ਲਈ ਬੇਨਤੀ ਆ ਜੀ, ਦੋਨੇ ਟੀਮਾਂ ਦਿੜਬਾ ਮੰਡੀ ਤੇ ਜੇਠੂ ਕੇ ਇਹ ਟੀਮਾਂ ਖੇਡ ਗਰਾਊਂਡ ਦੇ ਨਾਲ ਜੁੜ ਜਾਣ। ਉਧਰ ਕਬੱਡੀ ਦੇ ਸਟਾਰ ਹਰਖੋ ਵਾਲੀਆ ਮੇਸ਼ੀ ਤੇ ਨਾਲ ਕਹਿੰਦੇ ਘੱਲ ਕਲਾਂ ਦਾ ਅੰਬੂ, ਉਹ ਵੀ ਕਬੱਡੀ ਦੇ ਵੱਡੇ ਮੱਲ ਅਮਰੀਕ ਬਾਈ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ, ਧੰਨਵਾਦ ਕਰ।
ਤੇ ਨਾਲ ਕਹਿੰਦੇ ਨਿਊਜ਼ੀਲੈਂਡ ਵਾਲਾ ਤਾਊ ਵੀ ਆਇਆ ਹੋਇਆ ਅੱਜ ਦੇ ਮੇਲੇ ਤੇ, ਉਹ ਨਾਲ ਕਹਿੰਦੇ ਮਲਕ ਵਾਲਾ ਹਰਜੋਤ ਬਰਾੜ। ਦਿਲੋਂ ਧੰਨਵਾਦ ਆ ਵੀਰਾਂ ਦਾ। ਪਰ ਕਹਿੰਦੇ ਇਸ ਵੇਲੇ ਰਾਜੂ ਕੋਟਲੇ ਭੜੀ ਵਾਲਾ ਇੱਕ ਤਗੜੇ ਨੰਬਰ ਦਾ ਵਾਧਾ ਕਰ ਗਿਆ। ਉਹ ਵੱਡੇ ਬਾਈ ਭਾਊ ਤੇ ਆ ਕਹਿੰਦੇ ਨਾਥ ਆ ਗਿਆ।
ਛੋਟਾ ਨਾਥ ਕਬੱਡੀ ਪਾ ਰਿਹਾ ਮੇਰੇ ਵੀਰੋ, ਐਨ do and die, ਕਰੋ ਜਾਂ ਮਰੋ, ਜਿੱਤ ਤੇ ਹਾਰ ਵਾਲਾ ਮੈਚ ਹੈ। ਕੁਝ ਕੁ ਕਬੱਡੀਆਂ ਬਾਕੀ ਆ। ਲੈ ਵੀ ਸਕਰੀਨ ਵਾਲਿਆ ਕਰਦੇ ਚਾਲੂ ਤਾਂ ਗੱਲ ਬਣ ਜਾਵੇਗੀ। ਇੱਕ ਪਾਸੇ ਸ਼ਰਨਾ ਦੇ ਦੂਜੇ ਪਾਸੇ ਛੋਟਾ ਨਾਥ। ਓ ਬੱਲੇ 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 ਬੱਲੇ, ਓ ਸਵਾਲ, ਓ ਓ ਓ ਸਵਾਲ।
ਕਬੱਡੀ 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 ਕਬੱਡੀ।
ਵਾਹਿਗੁਰੂ ਮਿਹਰ ਕਰੇ ਕਿਸੇ ਖਿਡਾਰੀ ਦਾ ਵਾਲ ਵੀ ਵਿੰਗਾ ਨਾ ਹੋਵੇ।
ਵਾਲ ਵੀ ਵਿੰਗਾ ਨਾ ਹੋਵੇ। ਮਿਹਰ ਕਰੇ ਪਰਮਾਤਮਾ, ਇੱਕ ਪਿਆਰ ਬਣਾ ਕੇ ਰੱਖਿਓ, ਇੱਕ ਸਤਿਕਾਰ ਰੱਖਿਓ, ਇੱਕ ਥੋੜਾ ਜਿਹਾ ਜਾਲ ਦਾ ਧਿਆਨ ਰੱਖਿਓ।
ਇਹ ਜਾਣ ਕੇ ਜਾਲ ਢਿੱਲਾ ਲਾਇਆ ਸੀ ਵੀ ਸਾਨੂੰ ਤੁਹਾਡੇ ਤੇ ਮਾਣ ਆ, ਤੁਸੀਂ ਜਾਲ ਡਿੱਗਣ ਨਹੀਂ ਦਿਓਗੇ। ਆਓ ਸਾਹਮਣੇ ਕਹਿੰਦੇ ਓਏ ਕੋਟਲਾ ਭੜੀ ਵਾਲਾ ਰਾਜੂ ਆ ਗਿਆ।
ਲਓ ਰਾਜੂ ਕਹਿੰਦੇ ਕੋਟਲਾ ਭੜੀ ਵਾਲਾ ਕਬੱਡੀ ਪਾ ਰਿਹਾ ਮੇਰੇ ਵੀਰੋ। ਔਰ ਵੇਖਦਾ ਵੀ ਚਾਰੇ ਤਿਆਰ ਮੇਰੇ ਵੀਰੋ। ਇਹ ਕਹਿੰਦੇ ਪਹਿਲਾ Quarter Final ਮੈਚ ਖੇਡਿਆ ਜਾ ਰਿਹਾ। ਦਿੜਬੇ ਵਾਲਾ ਬਾਈ ਡੈਣੀ ਕਰਦਾ ਫੈਸਲਾ। ਲੈ ਵੀ ਬਾਈ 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 ਭਰਾ, ਤੁਸੀਂ ਸਾਰੇ ਵੀਰ ਹੋ, ਸਾਰੇ ਵੀਰ ਹੋ।
ਪਿਆਰ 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 ਵੀਰੋ ਤੁਸੀਂ, ਕੋਈ ਗੱਲ ਨਹੀਂ, ਪਿਆਰ ਨਾਲ,
ਲੈ ਵੀ ਖੁਸ਼ੀ ਬਾਈ ਮਸਲਾ ਹੱਲ ਕਰ ਦੂ, ਬਾਕੀ ਦੇ ਸਾਈਡ ਤੇ ਰਹਿਣ ਪਲੀਜ਼।
ਕੋਈ ਗੱਲ ਨਹੀਂ, ਪਿਆਰ ਦੀ ਖੇਡ ਹੈ। ਤੁਸੀਂ ਵੀਰ ਹੋ ਸਾਡੇ, ਉਹ ਤੁਹਾਡੇ ਵੀਰ ਆ, ਉਹਨਾਂ ਦੇ ਵੀਰ ਹੈ, ਕੋਈ ਗੱਲ ਨਹੀਂ, ਪਿਆਰ ਦੀ ਖੇਡ ਹੈ, ਪਿਆਰ ਨਾਲ ਪਿਆਰ ਬਣਾ ਕੇ ਰੱਖਿਓ, ਰੋਜ਼ ਇਕੱਠੇ ਰਹਿਣਾ ਆਪਾਂ, ਇੱਕ ਪਿਆਰ ਰੱਖਿਓ। ਜਿਹੜੇ ਸਟੇਜ ਦੇ ਮੂਹਰੇ ਖੜੇ, ਮੈਂ ਪਹਿਲਾਂ ਵੀ ਆਖਿਆ ਵੀਰੇ ਬਹਿ ਜਾਓ ਕਿਰਪਾ ਕਰਕੇ। ਪ੍ਰਬੰਧਕ ਕਹਿੰਦੇ ਵੀ ਬਾਅਦ ਚ ਕੋਈ ਗੁੱਸਾ ਨਾ ਕਰਿਓ, ਕਈ ਵਾਰੀ ਕਿਸੇ ਨੂੰ। ਇਹ ਨੰਬਰ ਹੋਲਡ ਹੈ ਜੀ, ਇਹ ਨੰਬਰ ਹੋਲਡ ਹੈ।
ਹੋਲਡ ਕਿਹਦਾ ਹੋਲਡ ਪੁਆਇੰਟ ਆ ਬਾਈ?
ਉਧਰ ਪ੍ਰਬੰਧਕ ਕਹਿੰਦੇ ਵੀ ਕਈ ਵਾਰੀ ਫਿਰ ਤੁਸੀਂ ਗੁੱਸਾ ਕਰੋਗੇ, ਉੱਚਾ ਨੀਵਾਂ ਬੋਲਿਆ ਜਾਂਦਾ ਹੈ। ਜਿਹੜੇ ਸਟੇਜ ਦੇ ਮੂਹਰੇ ਵੀਰ ਖੜੇ ਹੋ ਬਹਿ ਜਾਓ ਕਿਰਪਾ ਕਰਕੇ।
ਅਮਰੀਕ ਬਾਈ, ਬਾਈ ਡੈਣੀ ਦਿੜਬੇ ਵਾਲਾ ਕਹਿੰਦਾ ਵੀ ਪੁਆਇੰਟ ਰੇਡਰ ਨੂੰ ਦੇ ਕੇ ਹੋਲਡ ਆ। ਬਾਕੀ ਜਿਹੜੀ ਆ ਸਾਡੇ ਸਾਰੇ ਵੀਰ ਉਹ ਜਿਨ੍ਹਾਂ ਦੀ ਡਿਊਟੀ ਆ ਉਹ ਚੈੱਕ ਕਰਨਗੇ। ਲੋ ਪਾਈ ਹੋਈ ਰੇਡ ਇਸ ਵੇਲੇ ਖੇਡ ਕਬੱਡੀ ਮੈਦਾਨ ਅੰਦਰ ਤੇ ਦਿੜਬੇ ਵਾਲਾ ਤੇ ਸੁੱਖਾ ਇੱਕ ਪਾਸੇ, ਦਿੜਬੇ ਵਾਲਾ ਦੁੱਗੇ ਵਾਲਾ ਦੂਜੇ ਪਾਸੇ, ਸੁੱਖਾ ਮੱਗਾ bhadaur ਦੀ ਗਰਾਊਂਡ, ਅਮਰੀਕ ਹੁੱਟਰ ਜਾਂ ਫਿਰ।
ਕਮਾਲ ਹੋਈ ਜਾਂਦੀ ਹੈ।
ਦਰਸ਼ਕ ਵੀਰੋ, ਕਿ ਖਿਡਾਰੀਆਂ ਦੀ ਚੜ੍ਹਦੀ ਕਲਾ ਦੇ ਲਈ ਜੈਕਾਰਾ ਲਾਇਓ, ਸਾਰੇ ਗੱਜ ਵੱਜ ਕੇ ਫਤਿਹ ਦਾ ਜਵਾਬ ਦਿਓ। ਬੋਲੇ ਸੋ ਨਿਹਾਲ।
ਆਓ ਕਹਿੰਦੇ ਚੋਟੀ ਦਾ, ਹੈਲੋ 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 ਹੈਲੋ, ਆਓ ਕਹਿੰਦੇ ਚੋਟੀ ਦਾ ਮੁਕਾਬਲਾ। ਆਓ ਸਾਹਮਣੇ ਕਹਿੰਦੇ ਇਸ ਵੇਲੇ ਭਾਊ ਤੇ ਕਹਿੰਦੇ ਬੂੜੀਆਂ ਸ਼ੀਸ਼ਰ ਦੀ ਧਰਤੀ ਦਾ। ਇਸ ਵੇਲੇ ਕਬੱਡੀ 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 ਕਬੱਡੀ। ਆਓ ਬੁੜੀਆ ਭੱਜ ਗਿਆ। ਓਏ ਅਗਲੀ ਕੌਡੀ ਬਿੱਲਾ ਜੌਲ ਆ ਗਿਆ।
ਲਓ ਬਿੱਲਾ ਜੌਨ ਕਬੱਡੀ ਪਾ ਰਿਹਾ ਮੇਰੇ ਵੀਰੇ ਇਸ ਵੇਲੇ ਖੇਡ ਕਬੱਡੀ ਮੈਦਾਨ ਅੰਦਰ। ਵੀਰੂ ਵਰਗੇ, ਗੁਰਸ਼ਰਨ ਵਰਗੇ ਤੇ ਨਾਲ ਖੁਸ਼ੀ ਦੇ ਨਾਲ ਮੁਕਾਬਲਾ, ਬਿੱਲਾ ਤੇ ਖੁਸ਼ੀ, ਖੁਸ਼ੀ ਤੇ ਬਿੱਲਾ। ਆਓ ਵਾਹਿਗੁਰੂ ਮਿਹਰ ਕਰੇ, ਪਰ ਪੁਆਇੰਟ ਇਹ ਆ ਲਓ ਜੀ, ਇਹ ਆ ਲਓ ਜੀ,
ਆ ਆ ਆ ਆ ਆ ਸਵਾਦ ਹੈ ਕਬੱਡੀ ਦਾ।
ਇੱਥੇ ਰੱਖ
ਓਏ ਹੋਏ
ਉਹੀ ਅੰਦਾਜ਼, ਉਹੀ ਉਹ ਐਕਸ਼ਨ।
ਉਹ bhadaur ਵਾਲਿਓ, ਫਿਰ ਆ ਗਿਆ ਸਵਾਦ ਅਮਰੀਕ।
ਓਏ ਕਹਿੰਦੇ ਲੋਈਆਂ ਘੁੰਮ ਗਈਆਂ ਮੇਰੇ ਮਿੱਤਰੋ। ਉਹ bhadaur ਦੀ ਧਰਤੀ ਤੇ ਕਹਿੰਦੇ ਕਬੱਡੀ ਦਾ ਗਿੱਧਾ ਪੈਂਦਾ। ਲੋਕ ਦੂਰ ਦਰਾਡਿਓ ਦੂਰ ਦਰਾਡਿਓ, ਪਰ ਇਧਰ ਕਹਿੰਦੇ ਕਾਕਾ ਸ਼ੰਕਰਪੁਰੇ ਵਾਲਾ। ਗੱਲ ਕਹਿੰਦੇ ਜ਼ਿਲ੍ਹੇ ਜਲੰਧਰ ਦੀ ਚੱਲਦੀ ਹੈ। ਨੰਬਰ ਕਹਿੰਦੇ ਰੇਡਰ ਦੇ ਹਿੱਸੇ। ਅਗਲੀ ਕਬੱਡੀ ਸੁੱਖਾ ਬੱਗਾ ਪਾਉਣ ਦੇ ਲਈ ਉਹ ਬਿੱਟੂ ਸੁੱਖਾ ਆ ਗਿਆ।
ਲਓ ਸੁੱਖਾ ਮੱਗਾ ਕਹਿੰਦੇ ਅਗਲੀ ਰੇਡ ਪਾਉਣ ਦੇ ਲਈ ਐਨ ਤਿਆਰ ਬਰ ਤਿਆਰ ਹੈ ਸੁੱਖਾ ਮੱਗਾ ਮੇਰੇ ਵੀਰੋ। ਜੱਗੀ ਬਾਈ ਦਾ ਮੇਲਾ ਅੱਜ ਕਹਿੰਦੇ ਨਵੇਂ ਬੁਲਟ, ਜਿਵੇਂ ਖੋਸੇ ਕੋਟਲੇ ਵਾਲਾ ਕਹਿੰਦਾ ਹੁੰਦਾ ਵੀ ਕਿਸੇ ਗੱਲ ਨੂੰ ਹੀ ਦਿੱਤੇ ਜਾਣੇ ਆ ਮੇਰੇ ਵੀਰੋ, ਕਿਸੇ ਗੱਲ ਨੂੰ ਹੀ ਦਿੱਤੇ ਜਾਣੇ ਆ। ਸਾਹਮਣੇ ਚਾਰ ਡੱਗੋ ਵਾਲਾ ਸ਼ਰਨਾ ਤੇ ਪਰਧੂੜ ਵਾਲਾ ਮਣੀ ਵੀ ਫੈਸਲਾ ਐਨ ਟੱਲ ਕਰਦਾ। ਲੈ ਵੀ ਜੱਗੀ ਬਾਈ ਐਨ ਸਿਰਾ ਲੱਗਿਆ ਪਿਆ।
ਮੈਚ ਸਮਾਪਤ। ਓਏ ਆਇਆ ਸਵਾਦ।
ਜਿਉਣ ਵਾਲੇ ਦੇ ਪੁਆਇੰਟ ਨੇ ਜੀ ਸਾਢੇ ਚੌਦਾਂ, ਹੋਲਡ ਵਾਲਾ ਪੁਆਇੰਟ ਵੀ ਦੇ ਕੇ, ਤੇ ਸੀਹਾਂ ਦਾ ਦੇ ਪੁਆਇੰਟ ਦਰਸ਼ਕ ਵੀਰੇ ਸੋਲਾਂ ਪੁਆਇੰਟ ਹੈ। ਸੀਹਾਂ ਦਾਊਦ ਜੇਤੂ ਆ। ਉਸਤਾਦ ਜੀ ਗੱਲ ਕਰਨਗੇ ਅਮਰੀਕ ਖੋਸਾ ਕੋਟਲਾ ਤੇ ਰੁਪਿੰਦਰ ਜਲਾਲ ਜੀ। ਉਹ bhadaur ਵਾਲਿਓ, ਆਇਆਂ ਦਾ ਮੁੱਲ ਮੁੜ ਗਿਆ ਕਿ ਨਹੀਂ ਫਿਰ?
ਜੇਠੂ ਕੇ ਤੇ ਦਿੜਬਾ ਹੁਣ ਆਈ ਮੈਚ ਲੱਗਣਗੇ। ਦੇਖੋ, ਖੇਡ ਕਬੱਡੀ ਹੈ। ਬਾਈ ਕਹਿੰਦਾ ਯਾਰ ਉਹੀ।